ਫਿਰ ਤੋਂ ਕਾਫੀ ਟਾਈਮ ਬਾਅਦ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਬਲੌਗ 'ਚ। ਤੇ ਬਲੌਗ ਛੇ ਜਾਣੇ ਆ ਅਸੀਂ ਤੇ ਦਰਬਾਰ ਸਾਹਿਬ ਜਾ ਰਹੇ ਆ। ਸ਼ਾਮ ਦੇ ਪੰਜ ਵੱਜ ਕੇ ਚਾਲੀ ਕੁ ਮਿੰਟ ਹੋ ਗਏ ਆ ਤੇ ਨਿਕਲਦੇ ਆ ਹੁਣ ਆਪਾਂ ਥੋੜੇ ਟਾਈਮ ਤੱਕ, ਵੀਹਾਂ ਕੁ ਮਿੰਟਾਂ ਤੱਕ। ਤੇ ਬਾਕੀ ਨਾਲ ਦੇ ਵੀ ਸਾਰੇ ਇਕੱਠੇ ਹੋ ਰਹੇ ਆ। ਆਪਾਂ ਨਹਾ ਧੋ ਕੇ ਤਿਆਰ ਹੋ ਗਏ ਆ ਤੇ ਬਾਕੀਆਂ ਦੀ ਵੇਟ ਆ ਹੁਣ, ਤੇ ਨਿਕਲਦੇ ਆ ਰਲ ਮਿਲ ਕੇ ਤੇ ਬਲੌਗ ਦੇਖਦੇ ਆ ਅੱਗੇ ਅੱਗੇ ਕਿਵੇਂ ਜਾਂਦਾ ਆਪਣਾ। ਤੇ ਲਓ ਜੀ, ਆਪਣੇ ਮਿੱਤਰ ਸਾਥੀ, ਮਿੱਤਰ ਪਿਆਰੇ ਸਾਰੇ ਨਾਲ ਆ। ਉਧਰ ਮੋਨੂ ਭਾਜੀ ਵੀ ਅੱਜ ਦਰਸ਼ਨ ਦੇ ਰਹੇ ਆ ਆਪਣੇ ਨਾਲ, ਪੰਜਾਬ ਪੁਲਿਸ ਤੋਂ ਸਿੱਧਾ ਹੀ।
ਸਿੱਧਾ ਹੀ ਆਏ ਨੇ ਭਾਈ।
ਤੇ ਹੁਣ ਸਪੀਕਰ ਦੀ ਫਰਮਾਇਸ਼ ਪਾਈ ਸੀ ਇਹਨਾਂ ਨੇ, ਸਪੀਕਰ ਵੀ ਨਾਲ ਲੱਗਦਾ ਹੀ ਆ ਗਿਆ।
ਹਾਂਜੀ, ਆ ਗਿਆ, ਆ ਜਾਓ, ਆ ਜਾਓ। ਸਾਨੂੰ ਦੱਸਿਆ ਨੀ ਤੁਸੀਂ।
ਆ ਚਾਰਜਰ ਪਾ ਗੋਰੇ ਜੀ।
ਸਪੀਕਰ ਦੀ ਫਰਮਾਇਸ਼ ਆਈ। ਹਾਂਜੀ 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 ਹਾਂਜੀ।
ਇੱਥੇ ਘਰ ਨੂੰ ਭਾਈ, ਮੇਰਾ ਭਰਾ ਨਹੀਂ ਘਰ ਨੂੰ ਭਾਈ।
ਕੋਈ ਘਰ ਨਹੀਂ ਜਾਇਆ ਜਾਊਗਾ। ਨਹੀਂ ਨਹੀਂ ਮਿਰਚੀ, ਇਹ ਕੰਮ ਗਲਤ ਆ ਹੈ।
ਓਏ ਓਏ ਭਰਾਵਾ, ਆਏ ਆਏ ਆ, ਜਾ ਕੇ ਆਏ ਆ।
ਬਸ ਜਾ ਕੇ ਹੀ ਆਏ ਆ। ਤੇ ਹੁਣ ਘਰ ਨੂੰ ਕਹਿੰਦਾ ਮੈਂ ਵੀ ਐਨਕਾਂ ਲਾਉਣੀਆਂ, ਮੇਰੇ ਨਾਲ ਕਹਿੰਦਾ ਤੁਸੀਂ ਧੱਕਾ ਕਰ ਰਹੇ ਆ।
ਹਾਂਜੀ। ਨਹੀਂ, ਅਸੀਂ ਤਾਰ ਦੇਣਾ ਇੱਥੇ ਇਹਨੂੰ, ਤਾਰ ਦੇਣਾ ਇਹਨੂੰ ਇੱਥੇ।
ਧੱਕਾ ਬਹੁਤ ਵੱਡਾ। ਉਹ ਜਾ ਚੱਲ ਤੱਕ ਸੋਹਣੇ ਉਤਰ ਫੇ।
ਏਦਾਂ ਕਿੱਦਾਂ, ਏਦਾਂ ਕਿੱਦਾਂ ਜਾਣਾ, ਏਦਾਂ ਕਿੱਦਾਂ ਜਾਣਾ, ਆਈ ਕਾਹਤੋਂ ਚੱਲੀਏ ਨਾ।
ਦੋ ਮਿੰਟ, ਦੋ ਮਿੰਟ ਮੇਰਾ ਭਰਾ ਨਹੀਂ, ਦੋ ਮਿੰਟ ਉਤਰੀ।
ਕਾਲੂ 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 ਨੂੰ ਗਾਲਾਂ ਕੱਢੇ, ਉਧਰ ਪਹੁੰਚ ਗਿਆ ਹਰਮਨ, ਉਧਰ ਹੀ ਨਿਕਲ ਜਾਣਾ ਆਪਾਂ।
ਮੈਂ ਫੇ ਕਹਿ ਕੇ ਰੱਖਾਂ
ਹਾਂ, ਕਿੱਥੇ ਆ?
ਇੱਧਰ ਗੋਰੇ ਨਾਲ ਮੋਏ ਮੋਏ ਹੋ ਗਈ ਆ।
ਇੱਥੇ ਮਿਲਦੇ ਆ, ਇੱਥੇ
ਗੋਰਾ ਚ ਕਿੱਦਾਂ ਲੱਗ ਰਿਹਾ ਮੋਟਰਸਾਈਕਲ ਨਹੀਂ ਮਿਲਿਆ ਤਾਂ?
ਇੱਥੇ ਰਹਿ ਇੱਥੇ।
ਕਦ ਰੁਕ ਜੋ ਕਿ ਆ ਹੀ ਲੋਕ ਹੈ।
ਧੋਖਾ।
ਓਹੋ, ਚਲੋ ਚਲੋ, ਬੈ ਬੈ ਬੈ, ਫੋਨ ਆ ਗਿਆ ਬੰਦੇ ਦਾ।
ਹਾਂ ਬਸ ਚਾਰ ਕੁ ਦਿਨ ਰੁਕੋ।
ਵੀ ਅਸੀਂ ਤੁਹਾਨੂੰ ਸਾੜਨ ਆਏ ਆ
ਅੰਦਰ ਵੜ ਗਿਆ ਓਏ।
ਭਾਜੀ, ਅੰਦਰ ਅੰਦਰ ਵੜ ਗਏ, ਅਸੀਂ ਤੁਹਾਨੂੰ ਸਾੜਨ ਆਏ ਆ। ਮੈਨੂੰ ਸਕੋਰਪੀਓ ਮਿਲ ਗਈ ਨਾ ਫ੍ਰੀ ਖਾਤੇ ਵਾਲੀ, ਉਹ ਉਹ ਚੁੱਭਦੀ ਆ ਸਾਲੀ।
ਆਹ ਦੇਖ ਲਓ ਆ, ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਆ ਕਿ ਆ ਦੇਖ ਲਓ, ਗਲਤ ਗੱਲਾਂ ਕਰ ਰਿਹਾ ਬੰਦਾ। ਲਓ ਜੀ ਦਸੂਏ ਮੇਨ ਰੋਡ ਤੇ ਐਂਟਰੀ ਹੋ ਗਈ ਆਪਣੀ। ਤੇ ਨਾਲ ਦੇ ਆਪਣੇ ਕਿੱਥੇ ਸੀਗੇ? ਕਿੱਥੇ ਜਾਣਾ ਕਿੱਥੇ ਸਾਲਿਓ?
ਹੇ ਸਟੇਸ਼ਨ ਸਟੇਸ਼ਨ ਤੇ
ਰੇਲਵੇ ਸਟੇਸ਼ਨ, ਰੇਲਵੇ।
ਸਾਲਾ ਸਾਲਾ ਤੂੰ ਤਾਂ ਬੇਇੱਜ਼ਤੀ ਕਰਾਤੀ ਸਾਡੀ।
ਉਹ ਭਰਾਵਾ ਕੀ ਕਰੀ ਆ ਗਿਆ, ਆ ਗਿਆ।
ਉਹ ਆ ਗਿਆ ਈ ਓਏ, ਆ ਗਿਆ ਈ ਓਏ।
ਲਓ ਜੀ, ਰੇਲਵੇ ਸਟੇਸ਼ਨ ਤੇ ਸਟੇਸ਼ਨ ਤੇ ਪਹੁੰਚ ਗਏ ਆ।
ਹਾਂਜੀ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਸਮਾਚਾਰ ਬੱਚਿਆਂ ਲਈ? ਸਾਲਿਓ ਰੇਲਵੇ ਸਟੇਸ਼ਨ ਹੀ ਗਾਇਬ ਹੋ ਗਿਆ ਕਿਤੇ।
ਤੇ ਦਸੂਹਾ ਰੇਲਵੇ ਸਟੇਸ਼ਨ ਤੇ ਪੁੱਜ ਗਏ ਆ ਹੁਣ।
ਆਜੋ, ਪਰਚੀ ਕਟਾਉਣ ਲਾ ਕੇ ਚੱਲੀਏ ਤੁਹਾਨੂੰ।
ਸਤਿ ਸ੍ਰੀ ਅਕਾਲ ਜੀ।
ਆਜੋ ਹਰਮਨ ਜੀ, ਆਜੋ ਆਜੋ ਆਜੋ।
ਕੋ ਕੱਟਿਆ ਤੁਸੀਂ?
ਲੈ ਕੱਲ ਨੂੰ ਮੈਂ ਪੱਪੀ ਲੈ ਕੇ ਆਉਣਾ ਇਧਰ ਮੋੜੋ ਮੇਰੇ ਨਾਲ। ਲਵ you ਮੇਰਾ ਇੱਥੇ ਮਿਲਦੇ ਕੱਲ ਨੂੰ, ਲਵ you, ਮਿਲਦੇ ਕੱਲ ਨੂੰ। ਚਲੋ।
ਕਹਿੰਦੇ ਅਮਲੀ ਵੀ ਨਹੀਂ ਨਾਲ ਲੈ ਕੇ ਆਉਣੇ ਚਾਹੀਦੇ, ਗੱਲ ਤਾਂ ਸੱਚ ਹੀ ਆ।
ਮਹਿੰਗੇ ਹੀ ਪੈਂਦੇ ਸਾਲੇ, ਸਾਲੇ ਗੰਦ ਪਾਇਆ ਨਹੀਂ ਉਹ ਉੱਥੇ ਟਿਕਟਾਂ।
ਇਧਰ ਆ, ਜਲਦੀ ਆ, ਜਲਦੀ ਆ, ਇਧਰ ਆ, ਇਧਰ ਆ, ਜਲਦੀ ਆ ਹਰਮਨ ਨਾਲ।
ਇੱਧਰ ਨੂੰ ਆਣੀ ਗਾਡਰ ਓਏ। ਹਾਂ ਤਾਂ ਦੇ।
ਸਾਲਿਆ ਵੀਹ ਰੁਪਏ ਖਾਤੇ ਆ, ਬਿਜਲੀ ਨਹੀਂ ਲੈਣੀ। ਭੈਣ ਚੋ ਵਸੂਲੀ ਪੂਰੀ ਕਰਾਂਗੇ ਅਸੀਂ ਵੀ, ਸਾਡੇ ਤੋਂ ਵਸੂਲੀ ਪੂਰੀ ਹੋਈ ਆ।
ਕਾਹਦੇ ਟਿਕਟ ਆਈ?
ਹੁਣ ਨਾਲ ਹੀ ਪਟਾਕਾ ਨਾ ਚੱਲ।
ਭਾਈ ਇਹ ਤਾਂ ਲੱਗਾ ਹੀ ਨਹੀਂ ਹੋਏ।
ਲੈਟ ਹੈਗੀ ਵਿੱਚ?
ਭਾਜੀ ਲਾਈਟ ਹੀ ਹੈ ਨਹੀਂ। ਵੀਹ ਰੁਪਏ ਖਾਤੇ ਦਾ ਕੀ ਫਾਇਦਾ ਹੋਇਆ?
ਪੱਖਾ ਚਲਾ, ਪੱਖਾ ਚਲਾ, ਦੇਖ।
ਜਲ ਓਏ ਜਾ, ਲੜ ਪਾ ਜਾ ਕੇ ਟੀਵੀ ਜਾ।
ਚੱਲਦੇ ਆ ਉਹਨੇ ਲੜ ਗਈ।
ਵੇਖਿਆ ਜਾ। सर ऐसे थोड़ी होता है जैसे आप कर रहे हैं, देखो क्या हाल है वहाँ पर। ਤੂੰ ਕੀ ਰੱਖੀ ਜਾਂਦਾ? ਨਹੀਂ ਆਉਣੀ ਇੱਥੇ ਬੱਤੀ।
ਇੱਦਾਂ ਥੋੜੀ ਭਾਜੀ ਰੋਕ ਕੇ।
ਐ ਬਲੌਕ ਚਲੋ।
ਉਹ ਮਾਰ ਤਾਂ ਟਿੱਪਰ।
ਇਹ ਤੇ ਓਏ ਇਦਾਂ ਨਹੀਂ।
ਲਓ ਜੀ, ਹੁਣ ਬਾਕੀ ਤੁਹਾਨੂੰ ਪਤਾ ਹੀ ਆ, ਸਾਰੇ ਇਕੱਠੇ ਹੋ ਕੇ ਦਰਬਾਰ ਸਾਹਿਬ ਚੱਲੇ ਆ ਤੇ ਚਲੋ ਰਾਹ 'ਚ ਇੰਜੋਏ ਵੀ ਕਰੋਗੇ ਸਫ਼ਰ। ਬਾਕੀ ਹੁਣ ਦੇਖਦੇ ਆ ਬਲੌਗ। ਰਾਤ ਦੇ ਸਿਰ ਤੇ ਜਾਣਾ ਤੇ ਟਾਈਮ ਸੱਤ ਵੱਜ ਗਏ ਆ, ਸੱਤ ਵੱਜਣ ਨੂੰ ਤਕਰੀਬਨ ਦੋ ਕੁ ਮਿੰਟ ਰਹਿੰਦੇ ਆ ਤੇ ਜਲੰਧਰ ਦੀ ਲੋਕਲ ਟ੍ਰੇਨ ਫੜਨੀ ਆ ਆਪਾਂ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਤੁਹਾਨੂੰ ਮਿਲਦੇ ਆ ਤੇ ਟਾਈਮ ਟੂ ਟਾਈਮ ਸਭ ਸਭ ਕੁਝ ਦਿਖਾਉਂਦੇ ਆ ਜੀ।
ਜਾ ਬਾਬੇ।
ਓਏ ਉਹ ਭਾਜੋ, ਉਹ ਨਾਂਗੀ, ਉਹ ਨਾਂਗੀ, ਉਹ ਅੱਗੇ ਰੁਕਣੀ ਆ ਜਾ ਕੇ। ਟਿਕਟਾਂ ਚੱਕ ਲੀਆਂ
ਦੌੜ ਗਈ ਟ੍ਰੇਨ, ਦੌੜ ਗਈ, ਦੌੜ ਗਈ। ਚੱਲ ਪਿੱਛੇ।
ਇਹਨਾਂ ਨੇ, ਕਲੋਲ ਕਰਤੀ ਟ੍ਰੇਨ ਸੀਗੀ, ਸਾਰੇ ਉਹ ਤੱਕ ਭੱਜ ਗਏ।
ਇੰਦੂ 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 ਅੰਬੂਜਾ ਸੀਮਟ क्या ਦੀਵਾਰ ਜੇ ਪੱਕੀ ਹੈ?
ਹੁਣ ਹੁਣ ਆ ਗਈ ਆਪਣੀ ਟ੍ਰੇਨ ਆਪਦੇ।
ਇਹ ਸਾਰਿਆਂ ਨੂੰ
ਲਓ ਹੁਣ ਜੀ ਲੋਕਲ ਆ ਗਈ ਆਪਣੀ ਤੇ ਚੱਲਦੇ ਆ। ਸਲੂਟ ਕਰਕੇ ਟ੍ਰੇਨ ਨਹੀਂ ਉਹਨਾਂ ਨੇ ਰੋਕੀ।
ਰੋਕਦੀ ਰੋਕਦੀ ਰੋਕਦੀ।
ਉਹ ਰੋਕਤੀ।
ਪਬਲਿਕ ਰਿਐਕਸ਼ਨ, ਪਬਲਿਕ ਰਿਐਕਸ਼ਨ।
ਬਾਬਾ। ਲਓ ਜੀ, ਮੇਚੀ ਹੋਣਾ ਟ੍ਰੇਨ ਫੜ ਲਈ ਆ।
ਹਾਂਜੀ, ਪਰ ਸੀਟ ਬਹੁਤ ਗੰਦੀ ਹੈ ਕਾਲੂ ਆ ਜੜੀ।
ਲੋਲੇ ਹੋਣਾ, ਲੋਲੇ ਹੋਣਾ। ਸਾਲਿਆ ਨਵੀਂ ਕੇਟਾ ਲੋਲੇ ਹੋਣਾ ਆ ਕੀ ਆ ਕੋਈ ਨਹੀਂ ਖਰਾਬ ਖਾਣੀ ਕਾ।
ਉਹ ਭਾਜੀ ਤੁਸੀਂ ਮੈਨੂੰ ਕਿਤੇ ਟਾਈਮ ਨਾ ਚੁਕਾ ਦਿਓ। ਹੈ ਕਿੱਦਾਂ? ਉਹ ਫੋਨ ਕਰਤਾ ਭਾਜੀ ਨੇ, ਵੇਖੀ ਕੀ ਹੋਇਆ। ਲਾ ਲਾ ਫੋਨ ਇਹਨੂੰ ਬੰਦ ਕਰੀਏ।
ਹਾਂਜੀ।
ਇੱਧਰ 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 ਦਿਖਾ,
ਹਾਂਜੀ।
ਓ ਯਾਰ
ਮੇਰਾ ਬਲੌਗ ਨਾ ਭਾਈ।
ਜੀ, ਤੇ ਪਿਛਲੇ ਪੰਦਰਾਂ ਮਿੰਟਾਂ ਤੋਂ ਭੋਗਪੁਰ ਰੁਕੀ ਉਹ ਆ ਟ੍ਰੇਨ, ਤੇ ਭਰਾ ਵੀ ਸਾਰੇ ਸਾਡੇ ਥੱਲੇ ਉਤਰ ਗਏ ਆ। ਗਰਮੀ ਬਹੁਤ ਟ੍ਰੇਨ 'ਚ। ਵੈਸੇ ਸਫ਼ਰ ਕਿੱਦਾਂ, ਵਧੀਆ ਜਾ ਰਿਹਾ ਨਾ? ਹੁਣ ਦੇਖਦੇ ਦੇਖਦੇ ਹਨੇਰਾ ਹੋ ਗਿਆ ਆ ਤੇ ਟ੍ਰੇਨ ਵੀ ਆਪਣੀ ਕਾਫੀ ਲੇਟ ਆ। ਨੌ ਵੱਜਣ ਨੂੰ ਤਕਰੀਬਨ ਦਸ ਕੁ ਮਿੰਟ ਰਹਿ ਗਏ ਆ, ਅੱਠ ਪੰਜਾਹ ਪਚਵੰਜਾ ਹੋ ਗਏ ਆ ਤੇ ਅਸੀਂ ਭੋਗਪੁਰ ਹੀ ਲੰਘੇ ਆ ਹਲੇ ਤੇ ਜਲੰਧਰ ਪੁੱਜਣਾ ਹੁਣ ਸਿੱਧਾ। ਤੇ ਜਲੰਧਰੋਂ ਨੈਕਸਟ ਟ੍ਰੇਨ ਦੇਖਦੇ ਆ ਕਿੰਨੇ ਵਜੇ ਦੀ ਮਿਲਦੀ ਸਾਨੂੰ, ਤੇ ਉਸ ਹਿਸਾਬ ਨਾਲ ਫਿਰ ਆਪਾਂ ਅੰਮ੍ਰਿਤਸਰ ਪੁੱਜਾਂਗੇ ਤੇ ਉੱਥੇ ਜਾ ਕੇ ਫਿਰ ਰੂਮ ਲਵਾਂਗੇ ਅੰਮ੍ਰਿਤਸਰ। ਲਓ ਜੀ, ਬੰਦੇ ਹੁਣ ਜਲੰਧਰ ਸਟੇਸ਼ਨ ਪੁੱਜ ਗਏ ਆ ਤੇ ਵੇਟ ਕਰ ਰਹੇ ਆ ਹੁਣ ਅੰਮ੍ਰਿਤਸਰ ਵਾਲੀ ਟ੍ਰੇਨ ਦਾ। ਟਿਕਟਾਂ ਦਿਖਾਓ, ਕਿੱਥੇ ਆ? ਆਹ ਟਿਕਟ।
ਇਹ ਸਾਲਾ ਗੇਮ ਤੇ ਹੀ ਲੱਗਾ ਰਹਿੰਦਾ।
ਤੇ ਹੁਣ ਵੇਟ ਆ ਟ੍ਰੇਨ ਦੀ, ਇੱਧਰੋਂ ਆਉਣੀ ਆ। ਅੱਗੇ ਅੰਬਰੀ ਉੱਪਰ। ਤੇ ਰਾਤ ਦੇ ਬਾਰਾਂ ਵੱਜ ਗਏ ਆ, ਅੰਮ੍ਰਿਤਸਰ ਦੀ ਧਰਤੀ ਤੇ ਉਤਰ ਗਏ ਆ ਹੁਣ ਤੇ ਚੱਲਦੇ ਆ ਹੁਣ ਦਰਬਾਰ ਸਾਹਿਬ ਵੱਲ ਤੇ ਉੱਥੇ ਜਾ ਕੇ ਰੂਮ ਵਗੈਰਾ ਦਾ ਦੇਖਦੇ ਆ। ਜਿੱਦਾਂ ਕਿ ਸਿਆਣੇ ਹਮੇਸ਼ਾ ਹੀ ਕਹਿੰਦੇ ਆ ਕਿ ਬੇਸ਼ਰਮਾਂ ਦੇ ਕਿਹੜੇ ਸਿੰਗ ਹੁੰਦੇ, ਐਦਾਂ ਦੇ ਮੂੰਹ ਹੁੰਦੇ ਆ, ਐਦਾਂ ਦੇ ਮੂੰਹ ਹੁੰਦੇ ਆ।
ਇੱਧਰ ਦੋ ਬੈਠੇ ਹੋ ਆ ਬਸ ਬਸ।
ਉਹ ਵੀ ਮਿੱਤਰੋ, ਸਵਾਦ ਪੂਰਾ ਆ ਰਿਹਾ ਆ ਗੋਰਾ ਸਾਡਾ ਭਾ।
ਅੱਖਾਂ 'ਚ ਪਾਣੀ ਆ ਗਿਆ।
ਹਾਏ ਨਖਰਾ ਤੇਰਾ।
ਉਹ ਰੋਣ ਲੱਗ ਪਿਆ ਉਹ।
ਸਾਲਿਆ, ਅਸੀਂ ਤਾਂ ਹੈਗੇ ਹੀ ਆ ਇਹਦੇ ਵਿੱਚ।
ਦਰਬਾਰ ਸਾਹਿਬ, ਦਰਬਾਰ ਸਾਹਿਬ।
ਲਓ ਜੀ, ਹੁਣ ਆਟੋ ਲੈ ਲਿਆ ਆ ਆਪਾਂ ਸਟੇਸ਼ਨ ਤੋਂ ਤੇ ਸਿੱਧਾ ਇੱਧਰੋਂ ਨਿਕਲਦੇ ਦਰਬਾਰ ਸਾਹਿਬ ਵੱਲ।
ਬਾਕੀ ਬੰਦੇ ਵੀ ਨਾਲ ਆ ਸਾਰੇ। ਤੇ ਉਹ ਪਿੱਛੇ ਸਟੇਸ਼ਨ ਆ ਜਿੱਧਰੋਂ ਆਏ ਆ ਆਪਾਂ ਧਰਮਨਾ ਜੀ। ਤੇ ਇੱਥੇ ਆਪਾਂ ਦਰਬਾਰ ਸਾਹਿਬ ਲਾਗੇ ਆ ਗਏ ਆ ਤੇ ਹੁਣ ਅੱਗੇ ਨੂੰ ਚੱਲਦੇ ਆ ਹੌਲੀ ਹੌਲੀ। ਤੇ ਫਿਲਹਾਲ ਨਾਲ ਦੇ ਵੀ ਸਾਰੇ ਆ ਤੇ ਰੂਮ ਦੇਖਦੇ ਆ ਤੇ ਕੁਝ ਖਾ ਪੀ ਲਈਏ। ਸਾਢੇ ਬਾਰਾਂ ਹੋ ਗਏ ਆ ਤੇ ਭੁੱਖ ਵੀ ਕਾਫੀ ਲੱਗੀ ਇਸ ਟਾਈਮ। ਉਹ ਜੀ ਤੇ ਹੁਣ ਕਿੰਨਾ ਵੱਜ ਗਿਆ ਟਾਈਮ? ਕੀ ਹੋਇਆ? ਡੇਢ ਵੱਜ ਗਿਆ ਆ ਤੇ ਰੂਮ ਹੀ ਲੱਭਣ ਦੇ ਹੋਣਦੇ। ਬਾਕੀ ਕੋਈ ਨਹੀਂ, ਚੱਲਦੇ ਆ, ਕੋਈ ਨਹੀਂ, ਜੋ ਲਿਖਿਆ ਉੱਥੇ ਹੀ ਜਾਵਾਂਗੇ। ਬੰਦਿਆਂ ਰੂਮ ਨਹੀਂ ਪਸੰਦ ਆਉਣ ਦੇ ਚੱਕਰ ਇਹ ਆ, ਕੋਈ ਗੱਲ ਨਹੀਂ ਜੀ। ਤੇ ਫਿਲਹਾਲ ਰੂਮ ਲੈ ਲਿਆ ਆ, ਏਸੀ ਰੂਮ, ਤੇ ਬੰਦੇ ਐ ਨਾ ਟੁੱਟ ਭੱਜ ਗਏ ਆ ਤੇ ਪੁੱਜ ਗਏ ਆ, ਤੋਂ ਪੁੱਜ ਗਏ ਆ। ਹੁਣ ਕੁਝ ਖਾਣੇ ਪੀਣੇ ਆ ਜਾ ਕੇ ਤੇ ਫਿਰ ਨੀਂਦਾਂ ਲਾਉਨੇ ਆ ਜਾ ਕੇ। ਚਲੋ ਜੀ, ਚੱਲਦੇ ਆ ਕੋਈ ਖਾਣ ਪੀਣ।
ਹੋਟਲ ਚ ਲੈ ਕੇ ਆਏ ਆ ਬੰਦੇ ਨੂੰ।
ਜੀ ਆ ਗਏ।
ਅੱਸੀ ਰੁਪਏ ਪੂਰੇ ਨਹੀਂ ਕਰਨੇ।
ਲਓ ਜੀ, ਤੇ ਹੁਣ ਡਿਨਰ ਕਰ ਲਿਆ ਰਾਤ ਦੇ ਦੋ ਵਜੇ। ਹੁਣ ਕਹਿੰਦੇ ਆ ਕਿ ਛੋਲੇ ਕੁਲਚੇ ਖਾਣੇ ਆ ਤੇ ਉਹ ਲੱਭਦੇ ਆ। ਬਾਕੀ ਦੇਖਦੇ ਕੀ ਹਿਸਾਬ ਕਿਤਾਬ ਆ ਸਾਰਾ ਆਪਣਾ।
ਹਾਂਜੀ ਹਾਂਜੀ ਹਾਂਜੀ
ਆ ਹੁਣ ਹੀ ਖਿਜਿਆ ਫਿਰਦਾ ਈ ਸਾਲਾ ਰੋਟੀ ਨਹੀਂ ਮਿਲਣ ਤੇ।
ਹਾਂਜੀ, ਰੋਟੀ ਮਿਲ ਗਈ ਆ, ਹੁਣ ਮੈਨੂੰ ਟੈਨਸ਼ਨ ਨਹੀਂ ਹੁਣ।
ਜੀ ਰੂਮ ਚ ਆ ਗਏ ਹੁਣ ਥੱਕ ਹਾਰ ਕੇ ਤੇ ਭਰਾ ਵੀ ਸਾਰੇ ਆ ਗਏ ਆ, ਖੁਸ਼ ਹੋ ਗਏ, ਅੰਦਰ ਏਸੀ ਚੱਲਦਾ ਛੱਡ ਗਏ ਸੀ।
ਉਹ ਕਿੱਧਰ ਦੀ ਘੁਮਾਣ ਲੱਗਾ ਉਹਨਾਂ ਦੇ ਆਦਾ।
ਲਓ ਜੀ, ਫਾਈਨਲੀ ਚਾਰ ਵੱਜ ਗਏ ਤੇ ਸੌਣ ਦਾ ਸਵੇਰ ਹੋ ਗਈ ਆ ਤੇ ਹੁਣੇ ਹੁਣੇ ਉੱਠੇ ਆ। ਬਾਕੀ ਬੰਦੇ ਸਾਰੇ। ਲਓ ਜੀ, ਤੇ ਹੁਣ ਚੱਲਦੇ ਆਂ ਦਰਬਾਰ ਸਾਹਿਬ ਮੱਥਾ ਟੇਕਣ ਤੇ ਸਾਰੇ ਨਾਲ ਆ ਗਏ ਆਪਣੇ।
ਨਾ ਤੁਸੀਂ ਫੜ ਲਓ।
ਲਓ ਜੀ, ਤੇ ਹੁਣ ਨਾਲ ਦੇ ਜੋੜੇ ਜਮ੍ਹਾਂ ਕਰਾਉਣ ਗਏ ਆ ਤੇ ਰਸ਼ ਹੈਗਾ ਕਾਫੀ, ਤੁਸੀਂ ਦੇਖ ਸਕਦੇ ਆ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਲਓ ਜੀ, ਤੇ ਹੁਣ ਮੱਥਾ ਟੇਕ ਲਿਆ ਆ ਤੇ ਦੂਜੇ ਸਾਥੀਆਂ ਚਾਹੀਏ ਜਿਹੜੇ ਪਿੱਛੇ ਰਹਿ ਗਏ ਸੀਗੇ। ਬਾਕੀ ਤਿੰਨ ਜਣੇ ਆਪਣੇ ਨਾਲ ਦੇ ਪਿੱਛੇ ਰੁਕ ਗਏ ਆ ਤੇ ਉਹਨਾਂ ਕੋਲ ਵੀ ਜਾਂਦੇ ਹੌਲੀ ਹੌਲੀ। ਲਓ ਜੀ, ਹੁਣ ਲੰਗਰ ਲੰਗਰ ਖਾ ਕੇ ਵਿਹਲੇ ਹੋ ਗਏ ਆ
ਮਿਲ ਗਏ ਆ, ਪਿਛੜੇ ਬੰਦੇ ਮਿਲ ਗਏ।
ਤੇ ਹੁਣ ਚੱਲਦੇ ਆ। ਬਾਕੀ ਦਰਸ਼ਨ ਬਹੁਤ ਵਧੀਆ ਹੋ ਗਏ, ਭੁੱਖ ਲੱਗੀ ਸੀਗੀ ਸਵੇਰ ਦੀ ਤੇ ਲੰਗਰ ਵੀ ਕਾਫੀ ਟੇਸਟੀ ਸੀਗਾ। ਢਾਈ ਕੁ ਵੱਜ ਗਏ ਆ ਤੇ ਹੁਣ ਚੱਲਦੇ ਆ।
ਪਰ ਰਾਤੀ ਲੰਗਰ ਹੀ ਇਹਨਾਂ ਦਾ ਦੇਖਣ ਵਾਲਾ।
ਹੁੰਦੇ ਹੀ ਆ।
ਉਹ ਬੋਰੇ ਵੀ ਦੇਣਾ ਅੰਕਲ ਦਾ।
ਲਓ ਜੀ, ਹੁਣ ਦਰਸ਼ਨ ਹੋ ਗਏ ਆ ਤੇ ਟ੍ਰੇਨ ਨੂੰ ਥੋੜਾ ਟਾਈਮ ਆ ਤੇ ਹੁਣ ਟ੍ਰੇਨ ਫੜਦੇ ਆ ਜਾ ਕੇ, ਜੇ ਕਿਸਮਤ ਚ ਹੋਈ ਤੇ ਜ਼ਰੂਰ ਫੜਾਂਗੇ, ਬਾਕੀ ਰੱਬ ਰਾਖਾ। ਚੱਲਦੇ ਆ ਜੀ ਹੁਣ ਅੱਗੇ ਨੂੰ।
ਵਾਘਾ ਬਾਰਡਰ, ਵਾਘਾ ਬਾਰਡਰ। ਸ਼ੇਅਰਿੰਗ ਪ੍ਰਾਈਵੇਟ ਏਸੀ ਗਾੜੀ।
ਕਮਾਈ ਕਰਦੇ ਤਾਂ ਹੀ ਹੁਣ ਰਾਤ ਨੂੰ ਡੇਢ ਡੇਢ ਤੱਕ ਖੁੱਲੀ ਹੁੰਦੀ ਆ।
ਨਹੀਂ ਨਹੀਂ, ਹਾਲਿਆ ਘੁੰਮਣ ਆਇਆ ਸੀਗਾ।
ਫਿਲਹਾਲ ਜੀ ਹੁਣ ਟ੍ਰੇਨ ਕੋਲ ਪੁੱਜ ਗਏ ਆ ਚਾਰ ਮਿੰਟ ਪਹਿਲੇ, ਤੇ ਹੁਣ ਤਸੱਲੀ ਨਾਲ ਚੜ੍ਹਦੇ ਆ ਤੇ ਫਿਰ ਚੱਲਦੇ ਆ ਜਲੰਧਰ, ਤੇ ਅੱਗੇ ਜਲੰਧਰੋਂ ਦੇਖਾਂਗੇ ਆਪਾਂ ਦਸੂਆ, ਉੱਥੇ ਬਾਈਕਾਂ ਲੱਗੀਆਂ ਹੋਈਆਂ ਆਪਣੀਆਂ। ਤੇ ਹੁਣ ਆਪਾਂ ਜਲੰਧਰ ਆ ਗਏ ਆ। ਇੱਥੋਂ ਲੋਕਲ ਟ੍ਰੇਨ ਦੀ ਵੇਟ ਕਰਨੀ ਥੋੜਾ ਟਾਈਮ, ਤੇ ਫਿਰ ਨਾਲ ਹੀ ਦਸੂਆ। ਤੇ ਨਾਲ ਹੀ ਹੁਣ ਦਸੂਹੇ ਪੁੱਜ ਗਏ ਆ, ਤੇ ਬੜੀ ਖੌਫਨਾਕ ਲੜਾਈ ਹੋ ਕੇ ਹਟੀ ਆ। ਪਿੱਛੇ ਹੋ, ਪਿੱਛੇ ਹੋ ਭਾਜੀ ਨਾਲ ਬਹੁਤ ਤਕੜੀ ਲੜਾਈ ਹੋਈ ਆ। ਇਹ ਪੈਣਾ, ਇਹ ਨਾ ਕਿ ਨਹੀਂ ਪੈਣਾ। ਹਾਂ, ਹੁਣ ਠੀਕ ਆ। ਤੇ ਬਾਕੀ ਹੁਣ ਮਿਲਦੇ ਆ। ਸਫ਼ਰ ਆਪਣਾ ਬਹੁਤ ਵਧੀਆ ਗਿਆ ਸਾਰਿਆਂ ਦਾ, ਤੇ ਬਹੁਤ ਵਧੀਆ ਦਰਸ਼ਨ, ਖਾਣ ਪੀਣ ਵੀ ਇੱਕ ਇੱਕ ਨਾਨ ਖਾ ਲਿਆ ਰਾਤ ਦਾ ਆਹ ਭਾਜੀ ਕਰਕੇ, ਤੇ ਆਹ ਭਾਈ ਨੇ ਹੋਟਲ 'ਚ ਬੜਾਇਆ ਸੀ। ਬਾਕੀ ਚਲੋ ਠੀਕ ਆ, ਜੋ ਵੀ ਆ। ਦੋ ਦੋ ਐਨਕਾਂ, ਇੱਕ ਸੋਲਾਂ ਹਜ਼ਾਰ ਦੀ ਇਹਦੀਆਂ ਨੇ ਇੱਕ ਸੁੱਟੀ, ਇੱਕ ਸੋਲਾਂ ਰੁਪਈਏ ਦੀ ਆਪਣੀ ਸੁੱਟੀ ਇਹਨੇ। ਬਾਕੀ ਹੁਣ ਤੁਹਾਨੂੰ ਆ ਜਲਦੀ ਕਿਸੇ ਨਵੇਂ ਬਲੌਗ 'ਚ, ਤੇ ਹਾਂਜੀ, ਤੇ ਚਲੋ ਚੰਗਾ।